ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਸੰਵਿਧਾਨ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੀਮ ਰਾਓ ਦਾ ਅਪਮਾਨ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਭੀਮ ਰਾਓ ਦਾ ਅਪਮਾਨ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦਿਹਾਤੀ ਮਜ਼ਦੂਰ ਸਭਾ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੀਹ ਤਰੀਕ ਨੂੰ ਬਿਲਗੇ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਹੁੰਦੇ ਹੋਏ ਅੱਗੇ ਜਾਣਾ, ਤਾਂ ਕਿ ਲੋਕਾਂ ਨੂੰ ਦੱਸਿਆ ਜਾਵੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸੰਵਿਧਾਨ ਦੇਸ਼ ਦੇ ਲੋਕਾਂ ਲਈ, ਦੇਸ਼ ਲਈ ਲਿਖਿਆ ਸੀ, ਉਸ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ।
ਸਮਾਜ ਨੂੰ ਦਬਾਇਆ ਜਾਵੇ, ਨਪੀੜਿਆ ਜਾਵੇ ਤੇ ਜਿਹੜਾ ਇਹਨਾਂ ਦਾ ਸੰਵਿਧਾਨ ਹੈ ਖਤਮ ਕਰਕੇ ਇੱਥੇ ਮਨੂ ਸਮ੍ਰਿਤੀ ਦਾ ਰਾਜ ਲਿਆਂਦਾ ਜਾਵੇ। ਪਰ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ, ਉਹਨਾਂ ਨੂੰ ਮੰਨਣ ਵਾਲੇ, ਅੱਜ ਇਸ ਗੱਲ ਤੋਂ ਬਿਲਗੇ ਸ਼ਾਹ ਦੇ ਬਿਆਨ ਦੇ ਖਿਲਾਫ ਰੋਸ ਮਾਰਚ ਕਰ ਰਹੇ ਹਾਂ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ, ਵਿਰੋਧ ਜਤਾ ਰਹੇ ਹਾਂ ਵੀ ਇੱਥੇ ਦਾ ਸਮਾਜ ਜਿਹੜਾ ਸਾਡਾ ਉਹ ਜਾਗਿਆ ਹੋਇਆ, ਚੇਤੰਨ ਆ। ਜੇਕਰ ਇਦਾਂ ਦੀਆਂ ਅਸੀਂ ਇੱਕ ਵੱਡੇ ਅੰਦੋਲਨ ਕਰਾਂਗੇ ਤੇ ਸਰਕਾਰ ਦੀ ਨੱਕ ਦਮ ਕਰ ਦੇਵਾਂਗੇ।
ਦੇ ਵਿੱਚ ਪਾਰਲੀਮੈਂਟ ਦੇ ਅੰਦਰ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਖਿਲਾਫ ਬੇਬੁਨਿਆਦ ਟਿੱਪਣੀਆਂ ਜਾਂ ਜਿਹਨੂੰ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਆ ਬਕਵਾਸ ਕੀਤਾ, ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਬਈ ਪੰਜ ਦਿਨਾਂ 'ਚ ਸਾਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰਕੇ ਜਿੱਥੇ ਸਰਕਾਰ ਦੀਆਂ ਇਹਨਾਂ ਚਾਲਾਂ ਦਾ ਵਿਰੋਧ ਕੀਤਾ ਜਾਏਗਾ, ਉੱਥੇ ਜਿਹੜੀਆਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਉਹਨਾਂ ਬਾਰੇ ਜਾਣੂ ਕਰਾਇਆ ਜਾਏਗਾ।
ਮੇਰੇ ਸਾਥੀਆਂ ਨੇ ਤੁਹਾਨੂੰ ਵਿਸਤਾਰਪੂਰਵਕ ਦੱਸ ਦਿੱਤਾ ਕਿ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜਥਾ ਮਾਰਚ ਦਾ, ਝੰਡਾ ਮਾਰਚ ਜਿਹੜਾ ਕਰਨਾ ਮੋਟਰਸਾਈਕਲਾਂ ਤੇ, ਇਹ ਅਸੀਂ ਸ਼ੁਰੂ ਕੀਤਾ ਸੀ ਵੀ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਗ੍ਰਹਿ ਮੰਤਰੀ ਏਡੀ ਵੱਡੀ ਅਥਾਰਟੀ ਹੁੰਦੀ ਆ, ਸ਼ਖਸੀਅਤ ਹੁੰਦੀ ਆ, ਐਡਾ ਵੱਡਾ ਅਹੁਦਾ ਹੁੰਦਾ, ਉਹ ਮੋਦੀ ਤੋਂ ਬਾਅਦ ਦੂਜੇ ਨੰਬਰ ਤੇ ਆ ਦੇਸ਼ ਦਾ। ਇੱਕ ਨੰਬਰ ਤੇ ਮੋਦੀ ਪ੍ਰਧਾਨ ਮੰਤਰੀ ਤੇ ਦੂਜੇ ਨੰਬਰ ਤੇ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ। ਤੇ ਉਸ ਗ੍ਰਹਿ ਮੰਤਰੀ ਨੇ ਪਿਛਲੀ ਦਿਨੀਂ ਲੋਕ ਸਭਾ 'ਚ, ਜਿਹਦੇ ਆਪਾਂ ਐਮਪੀ ਚੁਣ ਕੇ ਭੇਜਦੇ ਆ, ਉਹ ਲੋਕ ਸਭਾ 'ਚ ਉੱਥੇ ਆਹ ਜਿਹੜੇ ਸ਼ਬਦ ਤੁਹਾਨੂੰ ਦੱਸ ਕੇ ਗਏ ਆ, ਇਹਨਾਂ ਸ਼ਬਦਾਂ ਨਾਲ ਤੇ ਸ਼ਬਦ ਬੋਲ ਕੇ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਅਪਮਾਨ ਕੀਤਾ। ਦੇਸ਼ ਦੇ ਕਰੋੜਾਂ ਲੋਕ, ਵੱਡੀ ਗਿਣਤੀ 'ਚ ਦੇਸ਼ ਦੇ ਲੋਕ, ਮੈਜੋਰਟੀ, ਭਾਰਤ ਦੀ ਮੈਜੋਰਟੀ, ਜਿਨ੍ਹਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ, ਉਹਨਾਂ ਦੇ ਇਹ ਕਹਿ ਲਈਏ ਹਿਰਦੇ ਵਿਰੁੱਧ ਨੇ ਗਏ, ਸੰਵਿਧਾਨ ਨੂੰ ਮੰਨਣ ਵਾਲਿਆਂ ਦੇ ਤੇ ਬਾਬਾ ਸਾਹਿਬ ਦੇ ਪੈਰੋਕਾਰਾਂ ਦੇ।